ਵੇਖਾਂ ਕਿੱਦਾਂ ਪਿਓ ਪੁੱਤਾਂ ਨੂੰ ਹੇਜ ਚੜਿਆ ਵਾ, ਉਹ ਵੀ ਢੀਠ ਵਾ। ਇੰਨੀ ਬੇਇੱਜ਼ਤੀ ਮੈਂ ਕੀਤੀ ਆ ਨਾ, ਫੇਰ ਵੀ ਅੰਦਰ ਵੜੀ ਆ। ਬੰਦਾ ਹੁੰਦਾ ਨਾ ਝੋਲਾ ਚੁੱਕਦਾ ਤੇ ਪਿੰਡ ਨੂੰ ਨਿਕਲ ਜਾਂਦਾ। ਪਤਾ ਨਹੀਂ ਉਹ ਵੀ ਕੀ ਲੱਭਣ ਡਈ ਆ ਇੱਥੇ। ਹੱਦ ਵਾਲੀ ਗੱਲ ਇਹਨਾਂ ਦੀ ਤੇ ਕਿਤੇ।
ਰਮਨ, ਮੇਰੀ ਗੱਲ ਸੁਣ, ਜਿਹੜਾ ਤੂੰ ਅੱਜ ਭੈਣ ਨਾਲ ਕੰਮ ਕੀਤਾ ਵਾ, ਇਹ ਤੈਨੂੰ ਕਰਨਾ ਚਾਹੀਦਾ ਸੀ?
ਕੀ ਕੀਤਾ ਮੈਂ?
ਹੈਂ?
ਜੋ ਉਹਦੇ ਨਾਲ ਹੋਣਾ ਚਾਹੀਦਾ ਸੀ ਮੈਂ ਉਹ ਕੀਤਾ ਵਾ, ਵੱਧ ਨਹੀਂ ਕੁਛ ਵੀ ਕੀਤਾ।
ਉਹ ਮੇਰੀ ਗੱਲ ਸੁਣੋ, ਜਦੋਂ ਮਾਂ ਪਿਓ ਮਰ ਜਾਂਦਾ ਵਾ ਤੇ ਭਰਾ ਤੇ ਭਰਜਾਈ ਸਾਂਭਦੇ ਹੁੰਦੇ ਆ ਨਣਾਨਾਂ ਨੂੰ।
ਤੇ ਕਿੱਦਾਂ ਦੀ ਤੇ ਆਈ ਆ, ਰੋਟੀ ਪਾਣੀ ਤੇ ਦੇਣ ਡਈ, ਹੋਰ ਕੀ ਕਰਾਂ, ਪੂਜਾ ਕਰਾਂ ਉਹਦੀ ਮੈਂ?
ਪੂਜਾ ਕਰਾਂ, ਜਿੱਦਾਂ ਦੀ ਆਈ ਉਦੋਂ ਦੀ ਤੇ ਤੂੰ ਬਿਮਾਰ ਪਈ ਆ।
ਤੇ ਫੇਰ ਸਰੀਰ ਬਿਮਾਰ ਹੋ ਵੀ ਜਾਂਦਾ ਵਾ, ਮੈਂ ਲੋਹੇ ਦੀ ਨਹੀਂ ਬਣੀ, ਬੰਦਾ ਬਿਮਾਰ ਹੋ ਹੀ ਜਾਂਦਾ ਵਾ। ਜੇ ਉਹਨੇ ਚਾਰ ਟਿੱਕੀਆਂ ਲਾ ਲਈਆਂ ਤਾਂ ਆਖਰ ਆ ਗਈ ਆ, ਖਾਣੀਆਂ ਨਹੀਂ ਆ।
ਰਮਨ, ਮੈਂ ਮੰਨਦਾ ਵਾਂ ਬੰਦਾ ਬਿਮਾਰ ਹੋ ਜਾਂਦਾ, ਉਹ ਜਿੱਦਣ ਦੀ ਆਈ ਆ 4-5 ਦਿਨ ਹੋ ਗਿਆ, ਤੂੰ ਉਦੋਂ ਦੀ ਬਿਮਾਰ ਪਈ ਆ।
ਤੇ ਫੇਰ ਹੁਣ ਕੀ ਹੋਵੇ?
ਤੇ ਇਹਦੇ ਨਾਲ ਤਾਂ ਨਾ ਉਹ ਆਪਣੇ ਪਿੰਡ ਹੀ ਚੰਗੀ ਸੀ ਫਿਰ।
ਤੇ ਰਹਿ ਪੈਂਦੀ, ਮੈਂ ਕਿਹੜਾ ਸੱਦਾ ਘੱਲਿਆ ਸੀ ਵੀ ਇੱਥੇ ਆ।
ਹੁਣ ਮੇਰੀ ਗੱਲ ਸੁਣ ਲਾ, ਭੈਣ ਕੋ ਮਾਫੀ ਮੰਗ ਲੈ ਚੁੱਪ ਕਰਕੇ ਉੱਠ ਕੇ।
ਕੌਣ ਮੰਗੇ ਮਾਫੀ? ਮੈਂ?
ਤੂੰ।
ਅੱਛਾ, ਭੈਣ ਕੋ ਮਾਫੀ ਮੈਂ ਮੰਗਾ? ਮੇਰੀ ਮੰਗਦੀ ਜੁੱਤੀ, ਮੈਂ ਨਹੀਂ ਮੰਗਦੀ ਮਾਫੀ। ਉਹਨੂੰ ਕਹੋ ਵੀ ਚੁੱਪ ਕਰਕੇ ਤੇ ਪਿੰਡ ਨੂੰ ਟੇਢੀ ਬਣ, ਇੱਥੇ ਅੰਦਰ ਵੜੀ ਆ। ਢੀਠ ਜੀ ਨਾ ਹੋਵੇ ਤੇ ਇੰਨੀ ਬੇਇੱਜ਼ਤੀ ਹੋਈ ਆ ਤਾਂ ਵੀ ਨਿਕਲਦਾ ਨਾਂ ਲੈਣ ਡਈ।
ਉਹ ਮੇਰੀ ਗੱਲ ਸੁਣ, ਉਹ ਵਿਚਾਰੀ ਜੇ ਛੁੱਟੀਆਂ ਕੱਟਣ ਆਏਗੀ ਤੇ ਉਹਨੇ ਮਾੜਾ ਕੀ ਕਰਤਾ ਤੇਰਾ, ਹੈਂ?
ਨਹੀਂ, ਛੁੱਟੀਆਂ ਕੱਟਣ ਆ ਗਈ ਆ, ਰੋਟੀ ਪਾਣੀ ਪਕਾਇਆ, ਉਹ ਮੁੰਡੇ ਦਾ ਢਿੱਡ ਭਰਿਆ, ਉਹ ਭੁੱਖਾ ਹੀ ਰਹਿੰਦਾ ਵਾ। ਮੈਨੂੰ ਤਾਂ ਲੱਗਦਾ ਆਂਦਾ ਹੋਣਾ ਵਾ ਵੀ ਇੱਥੇ ਢਿੱਡ ਭਰ ਕੇ ਜਾਵਾਂ, ਪਿੰਡ ਜਾ ਕੇ ਮਹੀਨਾ ਲੋੜ ਨਾ ਪਵੇ।
ਇਹ ਨਹੀਂ ਵੀ ਉਹ ਅੱਜ ਆ ਗਿਆ ਤੇ ਤੇਰੇ ਕੋਲੋਂ ਰੋਟੀ ਲੈ ਕੇ ਖਾਣ, ਤੇ ਉਹ ਕਿਹੜੇ ਪਿੰਡ ਭੁੱਖੇ ਰਹਿੰਦੇ ਸੀ?
ਜਿੱਦਾਂ ਦੇ ਉਹਨਾਂ ਦੇ ਕੰਮ ਆ ਨਾ, ਮੈਨੂੰ ਤਾਂ ਇਦਾਂ ਹੀ ਲੱਗਦਾ ਵੀ ਭੁੱਖੇ ਹੀ ਰਹਿੰਦੇ ਹੋਣਗੇ ਉੱਥੇ, ਜਿਹੜੇ ਲਾਹ ਕੱਢਣ ਡਏ ਇੱਥੇ ਆਣ ਕੇ। ਜੋ ਲੱਭਦਾ ਵਾ ਨਾ ਢਿੱਡ 'ਚ ਪਾਈ ਚਲੀ ਜਾਣ ਡਏ ਆ, ਪਤਾ ਨਹੀਂ ਕਿੱਦਾਂ ਪਚਾਈ ਜਾਂਦੇ ਇਹਨਾਂ ਕੁਝ।
ਬਾਹਰ ਤੇ ਨਹੀਂ ਸੁੱਟਦੇ?
ਉਹ ਚੰਗਾ ਚੰਗਾ, ਭੈਣ ਦੀ ਸਿਫਤ ਕਰਨੀ ਆ, ਉਹ ਚੰਗੀ ਲੱਗਦੀ ਆ। ਹਾਲਾਂਕਿ ਗਲਤੀ ਉਹਦਾ ਮੁੰਡੇ ਨੇ ਕੀਤੀ ਆ ਤੇ ਮਾਫੀ ਮੈਨੂੰ ਕਹਿਣ ਡਿਆ ਵੀ ਤੂੰ ਜਾ ਕੇ ਮੰਗ। ਮੈਂ ਨਹੀਂ ਮੰਗਦੀ ਮਾਫੀ ਉਹਨਾਂ ਕੋਲ। ਘਰ ਮੇਰਾ ਬਾਹਰ ਮੇਰਾ, ਤੇ ਫਿਰ ਵੀ ਮਾਫੀਆਂ ਮੈਂ ਮੰਗਾ?
ਮੇਰੀ ਗੱਲ ਸੁਣ, ਘਰ ਬਾਹਰ ਤੇਰਾ ਵਾ, ਮੈਂ ਮੰਨਦਾ ਵਾਂ, ਤੇ ਉਹ ਵੀ ਤਾਂ ਹੱਕਦਾਰ ਵਾ ਘਰ ਦੀ ਪੂਰੀ।
ਕੀ ਹੱਕਦਾਰ ਵਾ?
ਹੈਂ?
ਉਹਨੂੰ ਘਰ ਬਾਹਰ ਲੱਭ ਕੇ ਦਿੱਤਾ ਵਾ, ਵਿਆਹੀ ਆਪਣੇ ਘਰ। ਐ ਘਰ ਤੇ ਕਾਹਦਾ ਹੱਕ ਵਾ ਉਹਦਾ?
ਕੋਈ ਹੱਕ ਨਹੀਂ ਆ?
ਕੋਈ ਹੱਕ ਨਹੀਂ। ਪ੍ਰਾਹੁਣੇ ਵਾਂਗੂ ਆਵੇ ਤੇ ਪ੍ਰਾਹੁਣੇ ਵਾਂਗੂ ਜਾਵੇ। ਹਾਂ ਡਰਾਵੇ ਮੈਨੂੰ ਨਾ ਦਓ ਜ਼ਮੀਨ ਦੇ, ਸੁਣੀ ਨਾ ਗੱਲ?
ਜੇ ਤੇਰੀ ਹਾਂ ਗੱਲ ਹੀ ਵੀ ਪ੍ਰਾਹੁਣੇ ਵਾਂਗੂ ਆਏ ਤੇ ਜਾਵੇ, ਤੇ ਤੂੰ ਉਦੋਂ ਦਾ ਉਹਨੂੰ ਚੌਂਕੇ ਦੇ ਵਿੱਚ ਵਾੜਿਆ ਵਿਚਾਰੀ ਨੂੰ।
ਤੇ ਜੇ ਮੈਂ ਬਿਮਾਰ ਹੋ ਗਈ ਤੇ ਫੇਰ ਆਖਰ ਆ ਗਈ।
ਬਿਮਾਰੀ ਹੁੰਦੀ ਆ 2 ਦਿਨ 3 ਦਿਨ।
ਉਹ ਚੰਗਾ, ਉਹ ਚੰਗੀ ਲੱਗਦੀ ਆ। ਜਾਓ ਜਾ ਕੇ ਕੰਮ ਕਰੋ ਆਪਣਾ। ਹੋਰ ਸਿਰੇ ਲਾਇਆ।
ਚੱਲ ਉੱਠ, ਜਾ ਕੇ ਮਾਫੀ ਮੰਗ ਲੈ ਜੇ ਕੋਈ।
ਮੈਂ ਨਹੀਂ ਮੰਗਣੀ ਮਾਫੀ। ਮਾਫੀ ਮੰਗ ਉਹਦੇ ਕੋਲ ਜਾ ਕੇ।
ਰਮਨ, ਆਪਣੇ ਘਰ 'ਚ ਕਪੱਤ ਪੈ ਜਾਣਾ ਹੀ ਉਹ।
ਪੈਂਦਾ ਨਾ ਕਪੱਤ ਤੇ ਪਵੇ, ਮੈਨੂੰ ਕਪੱਤ ਦਾ ਕੋਈ ਡਰ ਨਹੀਂ। ਆ ਜੋੜੇ ਤੁਹਾਡੇ ਗਾੜੀ ਹੱਥ, ਜਾਓ ਜਾ ਕੇ ਤੇ ਆਪਣਾ ਕੰਮ ਕਰੋ। ਮੈਂ ਨਹੀਂ ਕਿਸੇ ਕੋਲ ਮਾਫੀ ਮੰਗਣੀ।
ਚੱਲ ਮੈਂ ਤਾਂ ਫਿਰ ਆਪਣਾ ਕੰਮ ਕਰਨਾ ਹੀ ਆ।
ਜਾ ਕਰੋ ਕਰੋ ਜਾ ਕੇ।
ਵੇਖ ਕਿੱਡੇ ਭੈਣ ਦੇ ਹਮਦਰਦੀ ਆਏ ਆ। ਇਹ ਜਾ ਕੇ ਤੇ ਉਹਦੇ ਕੋਲ ਮਾਫੀ ਮੰਗ। ਮੈਂ ਮਾਫੀ ਕਿਉਂ ਮੰਗਾ? ਘਰ ਮੇਰਾ, ਬਾਹਰ ਮੇਰਾ। ਬਾਹਰੋਂ ਆਣ ਕੇ ਤੇ ਮਾਫੀਆਂ ਮੰਗਾ ਉਹਦੇ ਕੋਲ ਮੈਂ? ਇਹ ਕਦੀ ਹੋ ਸਕਦਾ ਵਾ? ਕਦੀ ਵੀ ਨਹੀਂ ਮੰਗਦੀ, ਏਦਾਂ ਹੀ ਜਾਊਗੀ ਇੱਥੋਂ। ਜੇ ਨਾ ਜਾਊ ਨਾ, ਜੇ ਅੱਗੇ ਕੁੱਤੇ ਖਾਣੀ ਘੱਟ ਹੋਈ ਆ ਤਾਂ ਹੁਣ ਵੱਧ ਹੋਊਗੀ ਫਿਰ।
ਸੈਸ, ਕੀ ਕਰਨ ਡਿਆ ਮੈਂ?
ਬਾ ਕੋਈ ਨੀ ਡੈਡੀ, ਬੈਠਾ ਵਾਂ।
ਸੈਸ ਯਾਰ, ਤੇਰੀ ਮੰਮੀ ਨੇ ਨਾ ਤੇਰੀ ਭੂਆ ਨਾਲ ਬੜਾ ਮਾੜਾ ਕੰਮ ਕੀਤਾ ਵਾ। ਵੇਖ ਲੈ ਕਿੱਦਾਂ ਬੋਲੀ ਉੱਚੀ ਉੱਚੀ। ਚੱਲ ਜੇ ਕੱਪ ਮੁੰਡੇ ਨੇ ਤੋੜ ਹੀ ਦਿੱਤਾ ਤੇ ਆਖਰ ਕਿੱਧਰ ਦੀ ਆ ਗਈ ਆ।
ਡੈਡੀ, ਕੱਪ ਕਿਹੜਾ ਸੋਨੇ ਦਾ ਸੀਗਾ ਵੀ ਜਿਹੜਾ ਮੁੜ ਕੇ ਬਣਨਾ ਨਹੀਂ, ਸਾਡੇ ਕੋਲ ਟੁੱਟ ਗਿਆ ਸੀ। ਬੜੀ ਮਾੜੀ ਹਰਕਤ ਕੀਤੀ ਹੈ ਕੱਲ੍ਹ ਮੰਮੀ ਨੇ, ਇੱਦਾਂ ਕਰਨਾ ਨਹੀਂ ਚਾਹੀਦਾ।
ਹੁਣ ਮੈਂ ਉਹਨੂੰ ਸਮਝਾਉਣ ਡਿਆ ਤੇ ਮੈਨੂੰ ਕਹਿੰਦੀ ਵੀ ਉਹ ਤੇ ਇੱਥੇ ਰੋਟੀਆਂ ਖਾਣ ਬੈਠੇ ਆ, ਉਹ ਫਲਾਣ ਬੈਠੇ ਆ, ਤੇ ਮੈਂ ਕਿਹਾ ਘਰ ਉਹ ਭੁੱਖੇ ਰਹਿੰਦੇ ਸੀ।
ਕੋਈ ਸੱਤ ਬਗਾਨਾ ਹੋਵੇ ਨਾ ਤਾਂ ਵੀ ਨਹੀਂ ਉਹਨੇ ਇੱਦਾਂ ਕਰਨੀ ਚਾਹੀਦੀ ਜਿੱਦਾਂ ਮੰਮੀ ਭੂਆ ਨਾਲ ਕਰਨ ਡਈ ਆ।
ਮੁੜ ਕੇ ਆਊਗੀ ਉਹ, ਉਹਨੇ ਕਿੱਥੇ ਆਉਣਾ ਮੁੜ ਕੇ ਛੁੱਟੀਆਂ ਕੱਟਣ ਇੱਥੇ ਵਿਚਾਰੀ ਨੇ।
ਹੈਂ, ਉਹ ਤੇ ਯਾਰ ਕੀ ਭੁੱਲ ਭੁਲੇਖੇ ਕਿਤੇ ਆ ਗਈ ਆ, ਮੁੜ ਕੇ ਕਿੱਥੇ ਆਉਣਾ ਵਾ, ਕਿਤੇ ਵੜਨਾ ਨਹੀਂ ਉਹਨੇ ਕਿਤੇ।
ਉਹ ਚੱਲ ਹੁੰਦਾ ਹੀ ਆ ਵੀ ਚੱਲ ਮਾਂ ਪਿਓ ਦੇ ਘਰ ਛੱਡਿਆ ਤਾਂ ਨਹੀਂ ਜਾਂਦਾ ਪੁੱਤ, ਪਰ ਇਹਨੇ ਤੇ ਹੱਦ ਕਰ ਛੱਡੀ ਆ ਤੇ।
ਪਰ ਜਦੋਂ ਡੈਡੀ ਇਹੋ ਜਿਹੇ ਕੰਮ ਹੋਣ ਲੱਗ ਪੈਣ ਨਾ, ਫਿਰ ਛੁੱਟ ਵੀ ਛੇਤੀ ਜਾਂਦੇ ਆ।
ਓਏ ਆਹੋ, ਇਹ ਤੇ ਹੈ। ਜਾ ਕੇ ਹੁਣ ਉਹ ਮੁੰਡਾ ਆਪਣੇ ਪਿਓ ਨੂੰ ਨਾ ਦੱਸੂਗਾ?
ਆਹੋ, ਤੇ ਮੁੜ ਕੇ ਫੁੱਫੜ ਨੇ ਆਉਣ ਦੇਣਾ ਵਾ?
ਫੁੱਫੜ ਨੇ ਕਿੱਥੋਂ ਆਉਣ ਦੇਣਾ ਵਾ? ਉਹਨੇ ਕਹਿਣਾ ਤੂੰ ਜਾਣਾ ਤੇ ਜਾ, ਮੈਂ ਆਪਣੇ ਮੁੰਡੇ ਨੂੰ ਨਹੀਂ ਜਾਣ ਦੇਣਾ।
ਆਹੋ,
ਤੇ ਹੋਣਾ ਵੀ ਇਦਾਂ ਹੀ ਆ।
ਉਹ ਤਾਂ ਕੱਪੜੇ ਕੁਪੜੇ ਬੰਨ੍ਹ ਲਏ ਉਹਨਾਂ ਨੇ। ਉਹਦੇ ਮੈਂ ਡੱਕੇ, ਮੈਂ ਕਿਹਾ ਕੁਛ ਨਹੀਂ ਆ, ਕੋਈ ਗੱਲ ਨਹੀਂ, ਮਾੜਾ ਮੋਟਾ ਟਾਈਮ ਕੱਢੋ ਤੁਸੀਂ, ਮੈਂ ਸਮਝਾਉਂਦਾ ਮੰਮੀ ਨੂੰ। ਪਰ ਮੰਮੀ ਨੇ ਕਿੱਥੇ ਪੈਰਾਂ 'ਤੇ ਪਾਣੀ ਪੈਣ ਦਿੰਦੀ ਸਾਡੇ। ਮੰਮੀ ਤੇ ਕਹਿੰਦੀ ਵੀ ਮੈਂ ਕਿਸੇ ਨੂੰ ਸੌਂਦੀ ਨਹੀਂ ਕਿਸੇ ਦੀ, ਸਭ ਕੁਛ ਮੈਂ ਹੀ ਆ ਘਰ 'ਚ ਜੋ ਵੀ ਹੈਗੀ ਆ।
ਹੁਣ ਮੈਂ ਕਹਿੰਦੀ ਮਾਲਕਣ ਨਹੀਂ, ਮੈਂ ਕਿਹਾ ਜੇ ਤੂੰ ਮਾਲਕਣ ਤੇ ਉਹ ਨਹੀਂ ਮਾਲਕਣ ਕਰਦੀ।
ਆਹੋ।
ਤੂੰ ਹੁਣ ਮੇਰਾ ਪੁੱਤ ਇਦਾਂ ਕਰ, ਤੂੰ ਹੁਣ ਉਹਦੇ ਨੂੰ ਸਮਝਾਈ ਕਿ ਜਾ ਕੇ ਆਪਣੇ ਘਰ ਨਾ ਇਹ ਗੱਲ ਦੱਸੀ ਵੀ ਮੰਮੀ ਨੂੰ ਇਦਾਂ ਮਾਮੀ ਨੇ ਕਿਹਾ ਸੀ।
ਨਹੀਂ ਨਹੀਂ, ਮੈਂ ਤਾਂ ਡੈਡੀ ਕੱਲ੍ਹ ਵੀ ਬਥੇਰਾ ਸਮਝਾਇਆ ਸੀਗਾ ਤੇ ਹੁਣ ਮੈਂ ਫੇਰ ਸਮਝਾਉਂਦਾ ਉਹਨੂੰ। ਉਹ ਵਿਚਾਰਾ ਰੋਣ ਡਿਆ ਸੀ, ਕਹਿੰਦਾ ਕੱਪ ਹੀ ਟੁੱਟ ਗਿਆ, ਕੀ ਆਖਰ ਆ ਗਈ।
ਯਾਰ ਇਹੋ ਗੱਲੋਂ ਤੇ ਕੱਲ ਮੇਰੇ ਕੋਲ ਚਪੇੜ ਲੱਗੀ ਸੀ ਖਾਣ ਮਾਈ ਤੇਰੀ।
ਚੱਲ ਪਾਪਾ, ਹੁਣ ਕੀ ਕਰ ਸਕਦੇ ਆ, ਜੋ ਹੋਣਾ ਸੀ ਹੋ ਗਿਆ ਵਾ। ਪਰ ਇਹ ਆ ਵੀ ਮੰਮੀ ਨੂੰ ਕੰਟਰੋਲ ਕਰਨਾ ਚਾਹੀਦਾ ਵਾ, ਵੀ ਇੱਦਾਂ ਨਹੀਂ ਕਰਨਾ ਚਾਹੀਦਾ। ਉਹ ਚਾਰ
ਉਹ ਮੈਂ ਕਿਹਾ ਤੂੰ ਆਪਣੇ ਸੁਭਾਅ ਨੂੰ ਥੋੜਾ ਬਦਲ, ਆਖੇ ਲੱਗ ਜਾ, ਪਰ ਨਾ ਜੀ, ਉਹ ਸੂਈ ਉੱਥੇ ਦੀ ਉੱਥੇ ਹੀ ਆ।
ਸਹੀ ਗੱਲ ਵਾ, 4 ਦਿਨ ਆਏ ਆ ਵਿਚਾਰੇ, ਉਹਨਾਂ ਹੋ ਕੇ ਚੱਲ ਜਾਣਾ ਵਾ, ਮੁੜ ਕੇ ਕਿੰਨੇ ਉਹਨਾਂ ਦੇ ਕਿਹੜੀਆਂ ਬਾਤਾਂ।
ਪੁੱਤ ਜਿਹੜੇ ਉਹਨਾਂ ਦਾ ਕੰਮ ਹੋਣ ਡੇ, ਉਹ ਮੁੜ ਕੇ ਆਊਗਾ ਮੁੰਡਾ?
ਸਹੀ ਗੱਲ ਵਾ, ਮੇਰਾ ਤਾਂ ਆਪਣਾ ਬੜਾ ਮਨ ਉਦਾਸ।
ਚੱਲ ਭੈਣ ਤੇ ਆਜੂਗੀ ਫੇਰ ਵਿਚਾਰੀ।
ਆਹੋ, ਭੂਆ ਨੇ ਤੇ ਆ ਜਾਣਾ ਵਾ ਤੇ ਉਹਦੇ ਦਾ ਮੁੜ ਕੇ ਔਖਾ ਵਾ।
ਉਹਨੇ ਜਾ ਕੇ ਘਰ ਜਦੋਂ ਦੱਸਿਆ ਤੇ ਤੈਨੂੰ ਪਤਾ ਹੀ ਆਪਣੇ ਫੁੱਫੜ ਦੇ ਸੁਭਾਅ ਦਾ।
ਸਹੀ ਗੱਲ ਵਾ। ਨਹੀਂ, ਮੈਂ ਸਮਝਾ ਦਿੰਦਾ ਵੀ ਜਾ ਕੇ ਫੁੱਫੜ ਨਾਲ ਗੱਲ ਨਾ ਕਰੀ ਮੇਰਾ ਭਰਾ, ਤੇ ਤੂੰ ਵੀ ਕੋਈ ਦਿਲ ਤੇ ਨਾ ਲਾਈ।
ਠੀਕ ਆ ਕਿ ਨਹੀਂ?
ਹਾਂਜੀ ਹਾਂਜੀ।
ਤੇ ਹੁਣ ਭੂਆ ਨੂੰ ਵੀ ਕਹੀਂ ਆਖੀ ਵੀ ਭੂਆ ਤੈਨੂੰ ਪਤਾ ਤਾਂ ਹੈਗਾ ਹੀ ਮੰਮੀ ਦੇ ਸੁਭਾਅ ਦਾ ਜਿੱਦਾਂ ਦੀ ਹੈਗੀ ਆ।
ਆਹੋ ਆਹੋ।
ਠੀਕ ਆ ਕਿ ਨਹੀਂ?
ਨਹੀਂ, ਕੋਈ ਗੱਲ ਨਹੀਂ, ਮੈਂ
ਤੇ ਚਲੋ ਕੋਈ ਗੱਲ ਨਹੀਂ, ਜੇ ਉਹਨੇ ਕਹਿ ਵੀ ਦਿੱਤਾ ਤਾਂ ਹੁਣ ਗੱਲ ਨੂੰ ਜਾਣ ਦੋ।
ਨਹੀਂ, ਇੱਦਾਂ ਕਰਨਾ ਪੈਣਾ, ਹੁਣ ਕੀ ਕਹਿਣਾ ਫਿਰ। ਪਰ ਗੱਲ ਤੇ ਬੜੀ ਮਾੜੀ ਆ ਵੈਸੇ ਮੰਮੀ ਵਾਸਤੇ, ਇੱਦਾਂ ਨਹੀਂ ਕਰਨਾ ਚਾਹੀਦਾ।
ਮਾੜੀ ਦੇ ਪੁੱਤ ਹੈਗੀ ਆ, ਹੁਣ ਮੈਂ ਵੀ ਕੀ ਕਰ ਸਕਦਾ, ਮੈਂ ਵੀ ਤਾਂ ਹੁਣ ਮੂੰਹ ਨਾਲ ਸਮਝਾਉਣਾ ਵਾ।
ਚਲੋ ਕੋਈ ਨਹੀਂ,
ਤੇ ਤੂੰ ਮੇਰਾ ਪੁੱਤ ਜ਼ਰੂਰ ਸਮਝਾਈ ਚੰਗਾ।
ਮੈਂ ਹੁਣੇ ਜਾ ਕੇ ਸਮਝਾ ਕੇ ਆਉਂਦਾ ਵਾਂ।
ਆ ਉਹਦੇ ਨੂੰ ਆਖੀ ਵੀ ਘਰ ਜਾ ਕੇ ਨਾ ਗੱਲ ਕਰੀ ਕੋਈ।
ਹਾਂਜੀ ਹਾਂਜੀ।
ਹਾਂ।
ਉਹ ਚੱਲ ਮੈਂ ਤਾਂ ਹੁਣ ਰਮਨ ਨੂੰ ਬਥੇਰਾ ਇਹ ਗੱਲ ਕਹੀ, ਰਮਨ ਆਹ ਕੰਮ ਨਾ ਕਰ, ਨਾ ਕਰ, ਜਾ ਕੇ ਮਾਫੀ ਮੰਗ ਲਾ। ਉਹ ਇੱਕੋ ਗੱਲ ਤੇ ਅੜੀ, ਘਰ ਮੇਰਾ ਵਾ, ਫਲਾਂ ਢੀਂਗ ਵਾ। ਦੱਸ ਉਹਦਾ ਘਰ ਨਹੀਂ ਵਿਚਾਰੀ ਦਾ? ਇਹ ਥੋੜਾ ਵੀ ਉਹਦਾ ਮਾਂ ਪਿਓ ਮਰ ਗਿਆ ਤਾਂ ਉਹਦਾ ਘਰ ਹੈ ਨਹੀਂ ਇੱਥੇ, ਤੇ ਸਭ ਕੁਝ ਇੱਥੇ ਹੀ ਛੱਡ ਕੇ ਗਈ ਉਹ। ਅਸੀਂ ਉਹਦਾ ਵਿਆਹ ਕਰਤਾ ਤੇ ਵਿਆਹ ਉਹਦਾ ਕਰਨਾ ਹੀ ਨਹੀਂ, ਉਹਨੂੰ ਕੁਆਰੀ ਰੱਖਣਾ ਸੀ ਵਿਚਾਰੀ ਨੂੰ। ਹੱਦ ਹੋ ਗਈ ਹੈ ਯਾਰ ਇਹਦੇ ਵਾਲੀ ਵੀ।
ਮੇਰਾ ਤੇ ਨਾ ਬਾਹਰ ਝਾਤੀ ਮਾਰਨ ਨੂੰ ਜੀ ਨਹੀਂ ਕਰਨ ਡਿਆ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਮੈਂ ਕੀ ਮਾੜਾ ਕੀਤਾ ਹੈ ਭਾਬੀ ਦਾ, ਇੰਨੀ ਮੇਰੀ ਬੇਇੱਜ਼ਤੀ ਕੀਤੀ। ਮੈਂ ਤਾਂ ਸਗੋਂ ਕਿਹਾ ਚੱਲ ਠੀਕ ਨੀ ਗੀ ਤੇ 4 ਦਿਨ ਰੈਸਟ ਹੋ ਜੂਗੀ ਇਹਦੀ, ਤੇ ਚੱਲ ਮੈਂ 4 ਦਿਨ ਠਹਿਰ ਕੇ ਚੱਲ ਜੂੰਗੀ। ਮੈਨੂੰ ਪਤਾ ਵਾ ਨਾ ਪਿੱਛੇ ਦਾ ਆਪਣੇ ਦਾ ਵੀ ਕਿੱਦਾਂ ਵਿਚਾਰਾ ਰੋਟੀਆਂ ਖਾਂਦਾ ਹੋਣਾ ਕਿਸੇ ਦੇ ਘਰੋਂ, ਪਤਾ ਨਹੀਂ ਕੀ ਹਾਲ ਹੋਣਾ ਵਾ। ਤੇ ਮੈਂ ਆਪਣਾ ਸਭ ਕੁਝ ਭੁਲਾ ਕੇ ਤੇ ਮੈਂ ਆਣ ਕੇ ਤੇ ਇੱਥੇ ਬੈਠੀ ਆ, ਤੇ ਉੱਤੋਂ ਇੰਨੀ ਬੇਇੱਜ਼ਤੀ ਕਰਾਉਣ ਡਈ ਆ, ਆਪਣੇ ਪੁੱਤ ਦੀ ਵੀ ਇੰਨੀ ਬੇਇੱਜ਼ਤੀ ਕਰਾਈ ਮੈਂ। ਮੈਨੂੰ ਤੇ ਸਾਰੀ ਰਾਤ ਨੀਂਦ ਨਹੀਂ ਆਈ। ਕਰਾਂ ਤੇ ਕਰਾਂ ਕੀ? ਪੇਕੇ ਆ ਨਾ, ਪੇਕਿਆਂ ਦਾ ਮੋਹ ਇੰਨਾ ਵਾ ਵੀ ਛੁੱਟਦਾ ਹੀ ਨਹੀਂਗਾ। ਉਦੇ ਉੱਠ ਮੇਰਾ ਪੁੱਤ।
ਕੀ ਹੈ ਮੰਮੀ? ਹਾਂਜੀ।
ਪੁੱਤ ਮੇਰੀ ਗੱਲ ਸੁਣ, ਪਾਪਾ ਤੇਰਾ ਵੀ ਇਕੱਲਾ ਵਾ ਘਰ, ਅੱਜ ਆਪਾਂ ਚੱਲ ਜਾਣਾ ਵਾ, ਅੱਜ ਨਹੀਂ ਆਪਾਂ ਰਹਿਣਾ ਇੱਥੇ।
ਦੱਸੋ। ਹਾਂਜੀ। ਚਲੀਏ, ਮੈਂ ਤਾਂ ਹੁਣੇ ਕਹਿਣਾ ਚਲੀਏ। ਉਹ ਹੋਰ ਬੇਇੱਜ਼ਤੀ ਬਰਦਾਸ਼ਤ ਨਹੀਂ ਹੋਣੀ ਮੰਮੀ।
ਆਹ ਪੁੱਤ ਬੇਇੱਜ਼ਤੀ ਕਿੱਦਾਂ ਕੀ ਕਰੀਦੀ, ਇੰਨੀ ਬੇਇੱਜ਼ਤੀ।
ਚੱਲ ਪਾਪਾ ਨੂੰ ਨਾ ਦੱਸੀ ਆ ਕੇ।
ਮੈਂ ਪਾਪਾ ਨੂੰ ਪੁੱਤ ਕੀ ਦੱਸਣਾ ਵਾ? ਜੇ ਪਾਪਾ ਨੂੰ ਦੱਸੂਗੀ ਤਾਂ ਉਹਨਾਂ ਨੇ ਕਹਿਣਾ ਤੁਸੀਂ ਕਿਹੜੇ ਵਾਧੂ ਸੀ ਜਿਹੜੇ ਘਰੋਂ ਤੁਰ ਪਈ ਤੂੰ ਵੀ ਮੁੰਡਾ ਲੈ ਕੇ। ਠੀਕ ਵਾ ਨਾ? ਅਸੀਂ ਤੇ ਪੁੱਤ ਤੈਨੂੰ ਕਦੀ ਝਿੜਕਿਆ ਨਹੀਂਗਾ, ਤੇ ਕੱਲ ਤੇਰੀ ਮਾਮੀ ਨੇ ਕੋਈ ਗੱਲ ਹੀ ਨਹੀਂ ਛੱਡੀ ਕਰਨ ਵਾਲੀ ਜਿਹੜੀ ਨਹੀਂ ਕੀਤੀ ਹੋਣੀ। ਅਸੀਂ ਭੁੱਖੇ ਆ?
ਚਲੋ ਛੱਡੋ ਮੰਮੀ, ਛੱਡੋ ਮੰਮੀ, ਚਲੀਏ ਘਰੇ ਹੁਣ।
ਅਸੀਂ ਕਿਹੜਾ ਆਪਣੇ ਘਰੋਂ ਕੱਢੇ ਸੀ ਪੁੱਤ?
ਕੱਪੜੇ ਕੁਪੜੇ ਪਾਏ ਉੱਥੇ ਬੈਗ 'ਚ ਜੇ?
ਪੁੱਤ ਮੈਂ ਬੈਗ 'ਚ ਕੱਪੜੇ ਪਾਏ ਰਾਤ ਦੇ, ਮੈਨੂੰ ਕਿਹੜੀ ਨੀਂਦ ਆਈ ਆ, ਸਾਰੀ ਰਾਤ ਬਹਿ ਕੇ ਕੱਟੀ ਆ ਮੈਂ ਵੀ ਮਨਾ ਕੀ ਬਣਿਆ ਏ।
ਚੱਲ ਮੰਮੀ, ਰੋ ਕੇ ਹੁਣ ਕੋਈ ਫਾਇਦਾ ਨਹੀਂਗਾ ਤੇ ਚਲੀਏ ਆਪਾਂ।
ਚੱਲ ਪੁੱਤ।
ਭੂਆ ਜੀ, ਹਲੋ ਚਾਹ ਪੀ ਲਓ।
ਲੈ ਪੁੱਤ, ਤੂੰ ਰਹਿਣ ਦੇਣੀ ਸੀ ਚਾਹ, ਤੂੰ ਕੋ ਬਣਾ ਕੇ ਲੈ ਆਵਾਂ।
ਉਹ ਨਹੀਂ ਨਹੀਂ, ਮੈਨੂੰ ਪਤਾ, ਮੈਂ ਚਾਹ ਨਹੀਂ ਪੀਤੀ ਨਹੀਂ ਸਵੇਰ ਦੀ। ਪੀ ਲਓ ਚਾਹ।
ਲੱਲਾ ਉਹਦੇ।
ਨਿੱਕਾ ਫੜ ਲਾ ਚਾਹ, ਪੀ ਲਾ ਮੇਰਾ ਵੀਰ।
ਆ ਜਾ ਮੇਰਾ ਪੁੱਤ, ਬਹਿ ਜਾ।
ਬਾਹਰ ਬੈਠੇ ਬੈਠੇ।
ਆ ਜਾ।
ਹੋਰ?
ਹੋਰ ਸਭ ਵਧੀਆ ਪੁੱਤ, ਤੂੰ ਸੁਣਾ?
ਬਸ ਵਧੀਆ ਭੂਆ ਜੀ, ਠੀਕ ਹੈ।
ਮੇਰੀ ਗੱਲ ਸੁਣ ਪੁੱਤ, ਕੱਲ ਤੇ ਮੈਂ ਤੇਰੇ ਕਹਿਣ ਤੇ ਰੋਕ ਗਈ ਸੀਗੀ, ਪਰ ਅੱਜ ਆਪਾਂ ਚੱਲ ਜਾਣਾ ਮਾਂ ਪੁੱਤਾਂ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਨਹੀਂ, ਅੱਜ ਦੀ ਦਿਹਾੜੀ ਰਹਿ ਪੋ।
ਨਹੀਂ ਪੁੱਤ, ਹੁਣ ਨਹੀਂ ਦਿਲ ਕਰਦਾ।
ਨਹੀਂ ਭਾਜੀ, ਅੱਜ ਪਾਪਾ ਘਰ ਇਕੱਲੇ ਆ ਫਿਰ। ਠੀਕ।
ਆਹੋ, ਤੇਰਾ ਫੁੱਫੜ ਵੀ ਘਰ ਕੱਲਾ, ਉਹ ਵਿਚਾਰਾ ਲੋਕਾਂ ਦੇ ਘਰਾਂ 'ਚ ਰੋਟੀਆਂ ਖਾਣ ਡਿਆ।
ਯਾਰ ਮੈਨੂੰ ਪਤਾ ਤੁਸੀਂ ਕੱਲ੍ਹ ਵਾਲੀ ਗੱਲ ਦਾ ਕਰਕੇ ਆ ਵਾ ਗੁੱਸਾ, ਚਲੋ ਹੈ ਤੁਹਾਡਾ ਹੈ ਵੀ ਜਾਇਜ਼ ਆ, ਪਰ ਕੀ ਕਰ ਸਕਦੇ ਹੁਣ।
ਨਹੀਂ ਭਾਜੀ, ਫਿਰ ਅਗਲੇ ਵੀ ਗੁੱਸਾ ਕਰਦੇ ਆ ਕਿ ਹਨਾ ਰੋਟੀ ਰੋਜ਼ ਹੀ ਰੋਜ਼ ਹੀ ਰੋਜ਼ ਹੀ।
ਉਹ ਨਹੀਂ ਨਹੀਂ ਨਿੱਕਿਆ, ਆਹ ਗੱਲ ਨਾ ਕਰ ਮੇਰਾ ਭਰਾ ਤੂੰ, ਕੋਈ ਗੱਲ ਨਹੀਂ ਹੈ। ਰੋਟੀ ਯਾਰ ਕਾਹਦੀ ਹੈ ਰੋਟੀ, ਚੱਲ ਜਿੱਥੇ ਅਸੀਂ ਖਾਣੀ ਤੇ ਤੁਸੀਂ ਵੀ ਖਾਈ ਜਾਣੀ ਆ। ਮੇਰੀ ਗੱਲ ਸੁਣ ਲਓ ਭੂਆ ਜੀ, ਅੱਜ ਨਹੀਂ ਤੁਹਾਨੂੰ ਮੈਂ ਜਾਣ ਦੇਣਾ, ਜੋ ਮਰਜ਼ੀ ਹੋ ਜੇ।
ਨਹੀਂ ਭਾਜੀ, ਮੰਨੋ ਗੱਲ, ਜਾਣਾ ਪੈਣਾ ਸਾਨੂੰ।
ਨਿੱਕਾ ਮੇਰੀ ਗੱਲ ਸੁਣ ਲੈ, ਬਹੁਤਾ ਮੇਰੇ ਅੱਗੇ ਨਹੀਂ ਹੋਣਾ, ਠੀਕ ਹੈ ਨਾ? ਹੁਣ ਅੱਜ ਨਹੀਂ ਮੈਂ ਜਾਣ ਦੇਣਾ ਤੈਨੂੰ, ਸਿੱਧੀ ਪੱਧਰੀ ਗੱਲ ਈ। ਤੇ ਭੂਆ ਨਾ ਬੈਗ ਬੂਗ ਪੈਕ ਨਾ ਕਰੀ, ਠੀਕ ਆ?
ਵੇ ਪੁੱਤ, ਮੇਰਾ ਤੇ ਬਾਹਰ ਝਾਤੀ ਮਾਰਨ ਨੂੰ ਜੀ ਨਹੀਂ ਕਰਨ ਡਿਆ। ਤੈਨੂੰ ਕੀ ਪਤਾ ਵਾ ਕਿੰਨੀ ਸ਼ਰਮ ਆਉਣ ਡਈ ਆ ਮੈਨੂੰ, ਹੈ? ਮੇਰਾ ਪੁੱਤ ਵੇਖ ਜਵਾਨ ਹੋਇਆ ਵਾ, ਇੱਕ ਕੱਪ ਹੀ ਆ ਨਾ ਗੂਣਾ, ਕੀ ਆਖਰ ਆ ਗਈ ਸੀ ਪੁੱਤ, ਜੇ ਕੱਪ ਟੁੱਟ ਹੀ ਗਿਆ, ਹੱਥੋਂ ਛੁੱਟ ਹੀ ਗਿਆ ਵਿਚਾਰੇ ਦੇ, ਤੇ ਆਪਣੇ ਕੋਲ ਵੀ ਤੇ ਨੁਕਸਾਨ ਹੋ ਹੀ ਸਕਦਾ ਸੀਗਾ।
ਭੂਆ ਜੀ ਚਲੋ ਜੋ ਮਰਜ਼ੀ ਹੋ ਗਿਆ ਵਾ, ਹੁਣ ਕੀ ਕਰੀਏ ਹੁਣ, ਗਲਤੀ ਤੇ ਚਲੋ ਹੈਗੀ ਆ। ਮੈਂ ਤੁਹਾਨੂੰ ਕਹਿਣਾ, ਮੈਂ ਤੁਹਾਨੂੰ ਮਾਫੀ ਮੰਗ ਲੈਣਾ ਮੰਮੀ ਦੇ ਬੰਨੇ ਦੀ।
ਚੱਲ ਪੁੱਤ। ਉਹ ਨਹੀਂ ਪੁੱਤ, ਤੂੰ ਕੋ ਮਾਫੀ ਮੰਗਣੀ ਆ?
ਨਹੀਂ ਭਾਈ, ਤੁਸੀਂ ਕਾਹਤੋਂ ਮੰਗਣੀ ਮਾਫੀ?
ਆਹੋ, ਕੋਈ ਗੱਲ ਨਹੀਂ, ਕੱਲ ਵੀ ਜਾਣਾ ਤੇ ਅੱਜ ਵੀ ਜਾਣਾ, ਤੇ ਤੂੰ ਛੱਡਿਆ ਮੇਰਾ
ਤੁਹਾਨੂੰ ਪਤਾ ਵਾ, ਤੁਹਾਨੂੰ ਪਤਾ ਮੰਮੀ ਦਾ ਸੁਭਾਅ ਹੀ ਇੱਦਾਂ ਦਾ ਵਾ।
ਚੱਲ ਕੋਈ ਨਹੀਂ ਪੁੱਤ, ਅਸੀਂ ਕੀ ਆਖਿਆ।
ਹਨਾ, ਇਹਦੇ ਵਿੱਚ ਨਾ ਤੁਹਾਡਾ ਕੋਈ ਜ਼ੋਰ ਤੇ ਨਾ ਕੋਈ ਸਾਡਾ ਜ਼ੋਰ ਵਾ। ਅਸੀਂ ਤੇ ਬਥੇਰਾ ਕੱਲ ਬੇਇੱਜ਼ਤੀ ਕੀਤੀ ਦੋਵਾਂ ਪਿਓ ਪੁੱਤਾਂ ਨੇ।
ਚੱਲ ਕੋਈ ਨਹੀਂ ਪੁੱਤ, ਕਾਹਨੂੰ ਬੇਇੱਜ਼ਤੀ ਕਰਨੀ ਮੇਰੇ ਕਰਕੇ।
ਹੈਂ, ਅਸੀਂ ਤੇ ਹੁਣ ਕਹਿ ਹੀ ਸਕਦੇ, ਅਸੀਂ ਕੀ ਕਰ ਸਕਦੇ ਭੂਆ ਜੀ।
ਹੁਣ ਮੇਰੀ ਗੱਲ ਸੁਣ ਪੁੱਤ, ਜਾ ਲੈਣ ਦੇ ਸਾਨੂੰ, ਨਾ ਮਜਬੂਰ ਕਰ ਅੱਜ।
ਉਹ ਮੈਂ ਤਾਂ ਭੂਆ ਜੀ ਰਹਿ ਪਈ ਦੇਖ ਰਾਤ ਹੋਰ ਤੇ ਕੀ ਉੱਥੇ ਫਰਕ ਪੈ ਚੱਲਾ ਸੀਗਾ।
ਚੱਲ ਕੋਈ ਨਹੀਂ ਪੁੱਤ, ਵੇਖਨੇ ਆ।
ਕੋਈ ਨਾ ਭਾਈ ਦੱਸ ਦਿਓ।
ਮੈਂ ਤੇ ਬੜਾ ਸ਼ਰਮਿੰਦਾ ਸੀ, ਮੈਂ ਤਾਂ ਅੰਦਰ ਨਹੀਂ ਉਹਨੂੰ ਜੀ ਕਰਨ ਡਿਆ ਮੇਰਾ ਵੀ ਜਿਹੜਾ ਕੰਮ ਹੋਇਆ ਵਾ ਤੇ ਭੂਆ ਮੇਰੇ ਕਰਕੇ ਰਹਿ ਪਈ ਆ, ਉਦਾਂ ਨਹੀਂ ਤੇ ਰਹਿਣਾ ਨਹੀਂ ਤੁਸੀਂ।
ਕੋਈ ਨਹੀਂ, ਤੂੰ ਕੁਛ ਸ਼ਰਮਿੰਦਾ ਹੁੰਨਾ, ਤੂੰ ਤੇ ਮੇਰਾ ਭਤੀਆ ਵਾ, ਇੰਨਾ ਮੇਰੇ ਨਾਲ ਪਿਆਰ ਕਰਦਾ ਵਾ, ਤੁਹਾਡੇ ਮੋਹ ਕਰਕੇ ਤੇ ਮੈਂ ਭੱਜੀ ਆਉਣੀ ਆ। ਹੈਂ, ਕੋਈ ਗੱਲ ਨਹੀਂ, ਤੂੰ ਨਾ ਫਿਕਰ ਕਰ, ਭੂਆ ਨੂੰ ਕੀ ਹੋਣਾ ਵਾ, ਕੁਛ ਨਹੀਂ ਹੁੰਦਾ। ਕੋਈ ਨਹੀਂ, ਜੇ ਗੱਲਾਂ ਕਰ ਵੀ ਲਈਆਂ ਚਾਰ ਤੇ ਕੋਈ ਗੱਲ ਨਹੀਂ, ਮੇਰੀ ਕਿਹੜੀ ਫੀਤੀ ਲੱਥ ਗਈ ਆ ਪੁੱਤ। ਕੋਈ ਨਹੀਂ, ਆਉਂਗੀ ਮੈਂ, ਆਉਣਾ ਕਿਉਂ ਨਹੀਂ ਆ।
ਪਰ ਨਹੀਂ ਭੂਆ ਜੀ, ਫਿਰ ਮਨ 'ਚ ਤੇ ਗੱਲ ਹੁੰਦੀ ਆ ਨਾ, ਜਿੱਦਾਂ ਮਰਜ਼ੀ ਵੀ ਆ।
ਉਹ ਨਹੀਂ ਪੁੱਤ, ਮੇਰੇ ਮਨ 'ਚ ਕੋਈ ਗੱਲ ਨਹੀਂ ਗੀ, ਕੋਈ ਗੱਲ ਨਹੀਂ,
ਉਹ ਹੁਣ ਨਿਆਣਾ ਨਾਲ ਆਇਆ ਤੇ ਕੱਲ ਨੂੰ ਆਊਗਾ ਨਾਲ ਉਹ ਤੁਹਾਡੇ।
ਕੋਈ ਗੱਲ ਨਹੀਂ ਪੁੱਤ, ਤੂੰ ਕਾਹਨੂੰ ਫਿਕਰ ਕਰਦਾ ਵਾ।
ਜਾ ਕੇ ਉਹਨੇ ਜੇ ਫੁੱਫੜ ਨੂੰ ਦੱਸਿਆ ਤੇ ਫਿਰ ਹੋਰ ਪਵਾੜਾ ਪੈਣਾ, ਫੁੱਫੜ ਤੁਹਾਡੇ ਨਾਲ ਵੀ ਔਖਾ ਹੋਊਗਾ ਫਿਰ।
ਮੇਰੀ ਗੱਲ ਸੁਣ, ਉਹ ਨਹੀਂ ਹੁੰਦਾ ਫੁੱਫੜ ਔਖਾ। ਮੇਰੀ ਗੱਲ ਸੁਣ, ਹੁਣ ਤੇਰੀ ਮੰਮੀ ਫੇਰ ਨਾ ਸੁਣ ਲਈ ਕਿਤੇ ਕੋਈ ਗੱਲ, ਠੀਕ ਵਾ ਨਾ? ਐਵੇਂ ਆਣ ਕੇ ਫੇਰ ਤੇਰੇ ਦੁਆਲੇ ਹੋ ਜੂਗੀ।
ਮੰਮੀ ਨੀ ਹੁਣ ਕੋਈ ਬੋਲੂਗੀ ਤੁਹਾਨੂੰ, ਇਹ ਨਹੀਂ ਤੁਹਾਨੂੰ ਮੈਂ ਗੱਲ ਦੀ ਗਰੰਟੀ ਦੇ ਦਿੰਦਾ ਜੀ।
ਪੁੱਤ ਉਹਦੀ ਗਰੰਟੀ ਨਾ ਲਓ, ਠੀਕ ਆ ਨਾ? ਮੈਨੂੰ ਪਤਾ ਉਹਦੇ ਸੁਭਾਅ ਦਾ। ਪੀ ਲਾ ਪੁੱਤ ਚਾਹ।
ਚਲੋ ਤੁਸੀਂ ਪੀਓ ਚਾਹ, ਕੋਈ ਗੱਲ ਨਹੀਂ, ਤੇ ਅੱਜ ਨਹੀਂ ਜੀ ਮੈਂ ਜਾਣ ਦੇਣਾ, ਠੀਕ ਆ ਨਾ?
ਚੱਲ ਕੋਈ ਨੀ, ਕਰ ਲੈਨੇ ਸਲਾਹ।
ਕਿੱਦਾਂ ਕਰੀਏ ਮੰਮੀ ਹੁਣ?
ਇਹ ਤੇ ਵਿਚਾਰੇ ਬਥੇਰਾ ਕਰਦੇ ਆ, ਪਿਓ ਪੁੱਤ ਹੀ ਦੋਵੇਂ ਕਿਤੇ ਇੰਨਾ ਕਰਦੇ, ਗੱਲ ਨਹੀਂ ਕਰਨ ਵਾਲੀ। ਤੇ ਜੇ ਮੈਂ ਇਹਨਾਂ ਦੀ ਨਾ ਮੰਨਾਂ ਤੇ ਬੇਜੋਰ ਹੋ ਕੇ ਚਲ ਜਾ, ਤੇ ਪੁੱਤ ਫਿਰ ਇਹਨਾਂ ਦੇ ਪੱਲੇ ਵੀ ਕੀ ਰਹਿ ਜਾਣਾ ਤੇ ਮੇਰੇ ਵੀ ਕੀ ਰਹਿ ਜਾਣਾ। ਪਰ ਨਾ ਮੇਰਾ ਤੇ ਤੇਰੀ ਮਾਮੀ ਦੇ ਮੱਥੇ ਲੱਗਣ ਨੂੰ ਜੀ ਨਹੀਂ ਕਰਨ ਡਿਆ ਹੁਣ।
ਚੱਲ ਚੱਲ ਮੰਮੀ ਫਿਰ ਰਹਿ ਹੀ ਪੈਂਦੇ ਆ, ਫਿਰ ਸਵੇਰੇ ਚੱਲ ਜਾਂਗੇ, ਜਾਣਾ ਤਾਂ ਹੈ ਹੀ ਆ।
ਚੱਲ ਠੀਕ ਆ ਪੁੱਤ, ਸਵੇਰੇ ਫਿਰ ਚੱਲ ਜਾਂਗੇ ਟਾਈਮ ਨਾਲ ਹੀ।
ਪਰ ਇਹ ਹੈ ਕਿ ਹੁਣ ਸਾਡੇ ਮੱਥੇ ਨਾ ਲੱਗੇ ਮਾਮੀ, ਨਹੀਂ ਤੇ ਫੇਰ ਉਹਨੇ ਗੱਲ ਕੋਈ ਨਾ ਕੋਈ ਕਰ ਹੀ ਦੇਣੀ ਹੈ।
ਚੱਲ ਕੋਈ ਨਹੀਂ, ਪੀ ਚਾਹ, ਮੈਂ ਕੱਪ ਰੱਖ ਕੇ ਆਵਾਂ।
ਹੂੰ।
ਯਾਰ ਵੇਖ ਇਹੋ ਜਿਹੀ ਖਬਰਾਂ ਹੀ ਹੈ, ਦੁਨੀਆ ਨੂੰ ਪਤਾ ਨਹੀਂ ਕੀ ਹੋ ਗਿਆ ਵਾ ਦੁਨੀਆ।
ਬੈਠੇ ਚਾਚਾ ਜੀ?
ਹਾਂ ਪੁੱਤ, ਕੀ ਹਾਲ ਆ?
ਹੋਰ ਠੀਕ ਠਾਕ ਜੀ? ਹਾਂਜੀ ਵਧੀਆ ਵਧੀਆ।
ਹਾਂ, ਹੋਰ ਸੁਣਾ? ਵਧੀਆ ਵਧੀਆ ਵਧੀਆ।
ਇਕੱਲੇ ਬੈਠੇ ਜੀ?
ਉਹ ਕੱਲੇ ਯਾਰ, ਕੱਲੇ ਬੰਦੇ ਨੇ ਫੇਰ ਕੀ ਕਰਨਾ? ਠੀਕ ਆ।
ਆਏ ਨੀ ਅਜੇ?
ਨਹੀਂ ਯਾਰ, ਅਜੇ ਆਏ ਨਹੀਂ, ਕਹਿੰਦੇ ਸ਼ਾਮਾਂ ਨੂੰ ਆ ਜਾਣਾ ਵਾ, ਤੇ ਹੁਣ ਵੇਖੋ ਜੀ, ਅੱਜ ਨਹੀਂ ਤੇ ਸਵੇਰੇ ਆ ਜਾਣਗੇ।
ਅੱਛਾ। ਮੈਂ ਕਿਹਾ ਆ ਗਏ ਹੋਣੇ ਅਜੇ।
ਨਹੀਂ ਨਹੀਂ, ਅਜੇ ਕਿੱਥੇ ਯਾਰ।
ਤੇ ਉਹ ਮੈਂ ਕਿਹਾ ਮੰਮੀ ਕਹਿੰਦੀ ਵੀ ਰੋਟੀ ਖਾ ਲੈਣੀ ਆ ਕੇ।
ਕੋਈ ਨਹੀਂ, ਰੋਟੀ ਰਾਟੀ ਯਾਰ ਕੀ ਖਾਣੀ ਯਾਰ, ਕਿੰਨੇ ਦਿਨ ਹੋ ਗਏ ਤੁਹਾਡੇ ਘਰ ਜਾਂਦਿਆਂ ਹੈਂ, ਮੈਨੂੰ ਤੇ ਆਪ ਸ਼ਰਮ ਆਉਣ ਲੱਗ ਪਈ ਆ ਹੈਂ।
ਉਹ ਨਹੀਂ ਨਹੀਂ ਚਾਚਾ, ਉਹ ਨਹੀਂ ਨਹੀਂ ਚਾਚਾ, ਸ਼ਰਮ ਕਾਹਦੀ, ਆਪਣਾ ਘਰ ਵਾ।
ਉਹ ਤੇ ਕੋਈ ਗੱਲ ਨਹੀਂ ਗੀ, ਚੱਲ ਯਾਰ ਫੇਰ ਵੀ ਨਾ ਹੁੰਦਾ ਹੀ ਆ ਨਾ ਮਨ ਦੇ ਵਿੱਚ ਹੈਂ।
ਹਾਂਜੀ। ਉਹ ਨਹੀਂ ਨਹੀਂ, ਕੋਈ ਗੱਲ ਨਹੀਂ ਚਾਚਾ।
ਹੋਰ ਤੁਸੀਂ ਤੇ ਭਰਾ ਬੜਾ ਸਾਥ ਦਿੱਤਾ, ਐਵੇਂ ਕਹਿਣ ਵਾਲੀ ਗੱਲ ਨਹੀਂ ਗੀ ਹੈਂ।
ਨਹੀਂ ਨਹੀਂ, ਕੋਈ ਗੱਲ
ਜਿਸ ਤਰ੍ਹਾਂ ਮਰਜ਼ੀ ਵੀ ਆ ਹੈਂ, ਇੱਥੇ ਤੇ ਲੋਕੀ ਭਰਾ ਇੱਕ ਮਿੰਟ ਨਹੀਂ ਕਿਸੇ ਨੂੰ ਕਿਤੇ ਘਰ ਨਹੀਂ ਵੜਨ ਦਿੰਦੇ ਕਿਸੇ ਨੂੰ ਹੈਂ।
ਨਹੀਂ। ਨਹੀਂ ਚਾਚਾ, ਕੋਈ ਨਹੀਂ।
ਤੇ ਭਰਾ ਤੁਹਾਡਾ ਬੜਾ ਸ਼ਾਬਾਸ਼ ਆ ਹੈਂ।
ਉਹ ਬੀਜਤੀ ਹੈ ਇੱਧਰ ਝੋਨਾ?
ਆਹ ਨਿਬੇੜਦਾ ਕੰਮ, ਖਾਦ ਖੂਦ ਉੱਥੇ ਪਾਉਂਦਾ ਆਇਆ ਯਾਰ।
ਅੱਛਾ ਅੱਛਾ, ਠੀਕ।
ਆ ਮੈਂ ਚੱਲ ਨਿਬੜ ਜੂਗਾ ਕੰਮ।
ਚਲੋ ਵਧੀਆ।
ਹੋਰ ਸੁਣਾ?
ਹਾਂਜੀ ਹਾਂਜੀ, ਠੀਕ ਠਾਕ।
ਹੋਰ ਡੈਡੀ ਠੀਕ ਠਾਕ ਆ?
ਹਾਂਜੀ ਹਾਂਜੀ, ਚਲੋ ਫਿਰ ਆ ਜਾਇਓ, ਰੋਟੀ ਖਾ ਲਿਓ ਆਣ ਕੇ ਫਿਰ।
ਚੰਗਾ ਠੀਕ ਆ ਪੁੱਤ, ਆ ਜਾਣਾ ਮੈਂ ਹੈਂ।
ਹਾਂਜੀ ਹਾਂਜੀ, ਠੀਕ ਓਕੇ।
ਆਹੋ, ਨਹਾ ਨੂਹ ਕੇ ਨਾ ਆ ਜਾਊਂਗਾ ਹੈਂ।
ਹਾਂਜੀ ਹਾਂਜੀ, ਕੋਈ ਨਹੀਂ, ਆ ਜਾਓ।
ਆਹੋ ਕੋਈ ਨਹੀਂ। ਯਾਰ ਕਿੰਨੇ ਚੰਗੇ ਆ, ਕਿੰਨਾ ਮੇਰਾ ਫਿਕਰ ਕਰਦੇ ਆ ਹੈਂ, ਫਿਰ ਵੀ ਆਪਣੇ ਆਪਣੇ ਹੀ ਹੁੰਦੇ ਆ। ਚੱਲ ਮਨਾ ਨਹਾਵਾਂ ਤੇ ਮੁੜ ਕੇ ਟਾਈਮ ਨਾਲ ਫੁਲਕਾ ਖਾ ਕੇ ਨਾ ਤੇ ਬਈਏ ਰਮਾਨ ਨਾਲ।
ਵੇਖਾਂ ਕਿੱਡਾ ਬੂਹਾ ਬੰਦ ਕਰਕੇ ਤੇ ਮਾਂ ਪੁੱਤ ਅੰਦਰ ਬੈਠੇ ਆ। ਇੰਨੀ ਬੇਇੱਜ਼ਤੀ ਹੋਈ ਹੋਵੇ ਤੇ ਬੰਦਾ ਚੁੱਪ ਕਰਕੇ ਚਲ ਜਾਂਦਾ ਆਪਣੇ ਪਿੰਡ ਨੂੰ, ਪਰ ਨਾ ਮਹਾ ਬੇਸ਼ਰਮ ਵਾਂ ਦੋਵੇਂ ਜਾਣੇ, ਲੈ ਕੇ ਜਾਣ ਦਾ ਨਾਂ ਹੀ ਨਹੀਂ ਲੈਣ ਡਏ। ਅਜੇ ਖੁਰੇ ਕਿੰਨੇ ਕੁ ਦੇਰ ਰਹਿਣਾ ਵਾ? ਕੋਈ ਗੱਲ ਨਹੀਂ, ਅਜੇ ਤਾਂ ਤੁਹਾਡੇ ਨਾਲ ਘੱਟ ਹੋਈ ਆ, ਜਦੋਂ ਇਹਦੇ ਨਾਲੋਂ ਵੱਧ ਹੋਈ ਨਾ ਫੇਰ ਜਾਣ ਦਾ ਨਾਂ ਲਓਗੇ। ਰਾਸ਼ਨ ਪਾਣੀ ਤਾਂ ਮੈਂ ਵੀ ਨਹੀਂ ਪਕਾਉਣਾ, ਕਿਹੜਾ ਤੁਹਾਡਾ ਨੌਕਰ ਵਾ ਵੀ ਇੰਨੀ ਗਰਮੀ ਦੇ ਵਿੱਚ ਪਕਾਈ ਜਾਵੇ। ਮੇਰੇ ਕੋਲ ਨੀ ਗਾ ਪੱਕਦਾ, ਬਾਹਰ ਨਿਕਲੋਗੇ ਨਾ ਤਾਂ ਪਕਾ ਕੇ ਤਾਂ ਖਾ ਲਿਓ। ਹੱਦ ਹੋ ਗਈ ਇਹਨਾਂ ਵਾਲੀ। ਵੇਖ ਕਿਦਾਂ ਡਏ ਈ ਓ ਦੋਵੇਂ ਜਣੇ, ਮੂੰਹ ਨਾਲ ਮੂੰਹ ਜੋੜੇ ਆ, ਮਿਣ ਮਿਣ ਡਏ ਮਾਂ ਪੁੱਤ ਕਰਨ। ਉਦਾਂ ਦਾ ਮੁੰਡਾ ਗਜਾਇਆ ਭੁੱਖਾ ਗਿਆ।